ਮੈਂ ਫਰਾਰ ਵੇਲੇ ਅਸਲ 'ਚ ਗਿੱਪੀ ਬਾਈ ਜੀ ਕੋਲੇ ਆਇਆ ਸੀਗਾ। ਉਦੋਂ ਪਹਿਲਾਂ ਮੈਨੂੰ ਕਰਮਜੀਤ ਬਾਈ ਘਰੇ ਲੈ ਕੇ ਗਏ ਸੀ ਬਾਈ ਜੀ ਕੋਲੇ, ਤੇ ਬਾਈ ਕਹਿੰਦੇ ਚਲੋ 10 ਕੁ ਮਿੰਟ ਹੈਗੇ, ਆ ਜਾਓ। ਤੇ ਜਦੋਂ ਅਸੀਂ ਬਹਿ ਗਏ ਬਾਈ ਕੋਲੇ ਤੇ ਗੱਲਾਂ ਕਰਨ ਲੱਗ ਗਏ, ਤਾਂ ਮੈਨੂੰ ਲੱਗਦਾ 2 ਘੰਟੇ ਬਾਈ ਜੀ ਸਾਡੇ ਨਾਲ ਗੱਲਾਂ ਕਰੀ ਗਏ। ਫਿਰ ਫਰਾਰ ਵੇਲੇ ਮੇਰੀ ਡਿਊਟੀ ਲੱਗੀ ਡਾਇਲੋਗ ਦੀ। ਬਸ ਉਦੋਂ ਬਾਅਦ ਫਿਰ ਇੱਕ ਮਾਹੌਲ ਜਿਹੜਾ ਆਪਾਂ ਨੂੰ ਲੱਗਦਾ ਹੁੰਦਾ ਵੀ ਆਪਾਂ ਨੂੰ ਆਹ ਜਿਹੜਾ ਹੈ ਜੋ ਮੈਂ ਅਸਲ 'ਚ ਅੰਦਰੋਂ ਚਾਹੁੰਦਾ ਸੀਗਾ ਵੀ ਮਾਹੌਲ ਪੋਜ਼ੀਟਿਵ ਹੋਵੇ, ਨਾ ਕਿਸੇ ਦੀ ਮੰਦੀ ਨਾ ਕਿਸੇ ਦੀ ਚੰਗੀ, ਵੀ ਉੱਦਾਂ ਦਾ ਇੱਕ ਮੈਨੂੰ ਕੋਈ, ਮੈਂ ਜੇ ਬੈਠਾ, ਮੈਂ ਜੇ ਮੋਹਾਲੀ ਆਇਆ, ਚੰਡੀਗੜ੍ਹ ਆਇਆ, ਤਾਂ ਮੈਨੂੰ ਇੱਦਾਂ ਦਾ ਮਾਹੌਲ ਮਿਲੇ, ਜਿਹੜਾ ਫਿਰ ਮੈਨੂੰ ਹੰਬਲ 'ਚ ਮਿਲਿਆ। ਔਰ ਫਰਾਰ ਤੋਂ ਬਾਅਦ ਹੀ ਬਾਈ ਜੀ ਨੇ ਅਰਦਾਸ ਸ਼ੁਰੂ ਕੀਤੀ ਤੇ ਹੰਬਲ ਉਦੋਂ ਖੜ੍ਹੀ ਹੋਈ। ਤੇ ਉਸੇ ਦਿਨ ਤੋਂ ਹੀ ਬਸ ਫਿਰ ਮੈਂ ਘੜੀ ਆ ਹੁਣ ਵੀ ਬੰਨ੍ਹੀ ਹੋਈ ਆ, ਸਵੇਰੇ ਘੜੀ ਬੰਨ੍ਹ ਕੇ ਤੇ ਰੋਟੀ ਵਾਲਾ ਡੱਬਾ ਲੈ ਕੇ ਆਪਾਂ ਆਫਿਸ ਪਹੁੰਚ ਜਾਈਦਾ ਸੀਗਾ ਆ ਰਹੀ। ਤੇ ਜਦੋਂ ਨਵਾਂ ਆਫਿਸ ਬਣਾਇਆ ਤਾਂ ਮੈਂ ਬਾਈ ਜੀ ਨੂੰ ਕਿਹਾ, ਮੈਂ ਕਿਹਾ ਬਾਈ ਵੀ ਮੇਰਾ ਕੈਬਨ ਵੀ ਹੋਵੇ ਇੱਕ। ਕਹਿੰਦੇ ਠੀਕ ਆ।
ਬਣਦਾ ਇੰਨਾ ਕੁ ਤਾਂ।
ਹੁਣ ਜਿਹੜਾ ਨਵਾਂ ਬਣਦਾ ਪਿਆ, ਆਪਦੀ ਥਾਂ ਲੈ ਕੇ ਬਣਦਾ ਪਿਆ, ਉਹਦੇ ਵਿੱਚ ਤਾਂ ਜਮਾਂ ਹੀ, ਤੇ ਨਾਂ ਵਾਲੀ ਪਲੇਟ ਬਾਈ ਨੂੰ ਮੈਂ ਦਿਖਾਤੀ, ਮੈਂ ਕਿਹਾ ਜੀ ਮੈਂ ਬਣਾ ਲਈ। ਕਹਿੰਦੇ ਤੇਰਾ ਅੱਡ ਪ੍ਰੋਪਰ ਅੱਡ ਆਫਿਸ ਹੋਊਗਾ, ਠੀਕ ਹੈ ਵੀ। ਔਰ ਜਿੱਥੇ ਤੁਹਾਨੂੰ ਇੰਨਾ ਮਾਣ, ਇੰਨਾ ਪਿਆਰ, ਇੰਨਾ ਮਾਹੌਲ ਮਿਲੇ, ਜੇ ਮੈਂ ਬਾਈ ਜੀ ਕੋਲੇ ਇੱਥੇ ਕੈਨੇਡਾ ਵੀ ਗਿਆ ਤੇ ਘਰੇ ਬੱਚੇ ਸਾਰੇ ਹੈ ਨਾ, ਤੁਹਾਨੂੰ ਇੱਕ ਪਰਿਵਾਰ ਵਾਲਾ ਮਾਹੌਲ ਮਿਲੇ, ਫਿਰ ਤੁਸੀਂ ਕਿਵੇਂ ਆਸੇ-ਪਾਸੇ ਝਾਕੋਗੇ? ਨਾ ਹੀ ਬਾਈ ਜੀ ਨੇ ਮੈਨੂੰ ਕਦੇ ਰੋਕਿਆ ਵੀ ਤੂੰ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਸਗੋਂ ਚੇਤਾ ਸਿੰਘ ਹੋਰ ਪ੍ਰੋਡਕਸ਼ਨ ਹਾਊਸ ਸੀ, ਹੋਰ ਕੰਪਨੀ ਸੀ, ਬਾਈ 3-4 ਘੰਟੇ ਲਾ ਕੇ ਮੇਰੇ ਪਿੱਛੇ ਬਿਲਕੁਲ ਖੜ੍ਹੇ ਹੋ ਕੇ ਸਟੈਂਡ ਲੈਂਦੇ ਆ। ਤੇ ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਆਪਾਂ ਕਹਿ ਦਈਏ ਬੰਚ, ਜਿਹੜਾ ਇਹ ਰੰਗਾਂ ਦਾ ਗੁੱਛਾ ਜਿਹੜਾ, ਉਹ ਹੁਣ ਹੋਰ ਬੰਦੇ ਹੋਰ ਫੁੱਲ ਵੀ ਆ ਗਏ, warning 2 ਹੈ। ਔਰ ਮਜ਼ਾ ਆਊਗਾ ਇਹ ਗੁੱਛੇ ਦਾ, ਤੁਹਾਨੂੰ ਸਵਾਦ ਆਉਣਾ। ਅੱਡ ਅੱਡ ਤਰ੍ਹਾਂ ਦੇ ਫੁੱਲ ਆ, ਅੱਡ ਅੱਡ ਰੰਗ ਆ, ਸਾਰੇ ਜਣੇ ਮਿਲੇ ਆ ਤੇ ਮਾਹੌਲ ਬਣੂਗਾ। ਫਿਰ ਮੈਂ ਕਹਿੰਦਾ ਵੀ ਗੇਜਾ ਨਹੀਂ ਲੋਟ ਆਉਣਾ ਮੇਰੇ ਤੋਂ। Thank you ਜੀ ਵੀਰੇ।
ਕਿ ਬਈ ਪੰਮੇ ਦਾ ਕੋਈ ਇੱਕ ਵਾਰੀ ਡਾਇਲੋਗ ਫਿਲਮ ਦੇ ਵਿੱਚੋਂ ਜਾਂ ਕੋਈ ਟ੍ਰੇਲਰ ਵਾਲੀ ਸੁਣਾ ਦਿਓ ਇੱਕ ਵਾਰੀ, ਤੁਹਾਡੇ ਤੋਂ ਅਸੀਂ ਲਾਈਵ ਸੁਣਨਾ ਚਾਹੁੰਦੇ ਹਾਂ।
ਹੈ ਜੀ। ਉਹ ਕਹਿੰਦਾ ਨਾ, ਕਹਿੰਦਾ ਇਹ ਸੀਟੀ ਆ, ਇਹਨੂੰ ਕਈ ਤਰ੍ਹਾਂ ਦੀਆਂ ਸੀਟੀਆਂ ਵਜਾਉਣੀਆਂ ਆਉਂਦੀਆਂ। ਉਹ ਕਹਿੰਦਾ ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਕੀ ਬਾਤ ਹੈ ਜੀ, ਕੋਈ ਜ਼ੋਰਦਾਰ ਤਾੜੀਆਂ ਫੋਰ prince Kanwaljit ਬਾਈ ਐਵਰੀਵਨ।
ਇੱਕ।